ਜੀ ਬਹੁਤ ਬਹੁਤ ਮੁਬਾਰਕਾਂ, ਮੈਨੂੰ ਤਾਂ ਇਹ ਗੱਲ ਸੁਣ ਕੇ ਬਹੁਤ ਖੁਸ਼ੀ ਹੋਈ। ਤੁਸੀਂ ਚਿੰਤਾ ਨਾ ਕਰੋ, ਆਪਾਂ ਪੂਰਾ ਰੌਣਕ ਮੇਲਾ ਲਾਵਾਂਗੇ, ਨਾਲੇ ਸਾਰੇ ਆਵਾਂਗੇ। ਚਲੋ ਠੀਕ ਆ। ਸਿਮਰਨ, ਆਪਣੇ ਤਰਨ ਦੀ ਇੰਗੇਜਮੈਂਟ ਆ, ਮਾਸੀ ਜੀ ਦਾ ਫੋਨ ਆਇਆ ਵਾ, ਕਹਿੰਦੇ ਸਾਰਿਆਂ ਨੇ ਆਣਾ ਵਾ ਤੁਸੀਂ।
ਇਹ ਤਾਂ ਵਧੀਆ ਹੋ ਗਿਆ ਨਾ, ਆਪਾਂ ਸਾਰੇ ਜਾਣੇ ਜਾਵਾਂਗੇ ਹਰਿਆਣੇ, ਟੈਕਸੀ ਬੁੱਕ ਕਰਾਂਗੇ ਆਪਾਂ, ਖੂਬ ਰੌਣਕਾਂ ਲਾਵਾਂਗੇ ਉੱਥੇ।
ਹਾਂ, ਉਹ ਨਾਲੇ ਇਹ ਤਾਂ ਫਾਇਦਾ ਹੋ ਗਿਆ, ਆਪਾਂ ਜਿਹੜਾ ਹੁਣ ਲਹਿੰਗਾ ਬਣਵਾਇਆ ਸੀ ਉਹ ਕੰਮ ਆ ਜਾਊਗਾ।
ਤੁਹਾਡੇ ਕਹਿਣ ਦਾ ਕੀ ਮਤਲਬ ਆ, ਉਹੀ ਲਹਿੰਗਾ ਪਾਉਂਗੀ ਮੈਂ?
ਤੇ ਫਿਰ ਕੀ ਹੋ ਗਿਆ, ਇੱਕ ਵਾਰੀ ਪਾਇਆ ਤੂੰ ਪਾ ਹੀ ਸਕਦੀ ਆ।
ਮੈਂ ਨਹੀਂ ਪਾਉਂਦੀ, ਨਾਲੇ ਨਾ ਮੈਂ ਆਪਣੇ ਮੇਨ ਫੰਕਸ਼ਨ ਤੇ ਪਾਇਆ ਸੀ, ਸਾਰਿਆਂ ਨੇ ਦੇਖਿਆ ਵੀ ਹੋਇਆ ਵਾ। ਮੈਂ ਨਹੀਂ ਦੁਬਾਰਾ ਪਾਉਂਦੀ ਉਹ।
ਚੱਲ ਫਿਰ ਕੋਈ ਗੱਲ ਨਹੀਂ, ਆਪਾਂ ਰੈਂਟ ਤੇ ਲੈ ਲੈਂਦੇ ਆ।
ਰੈਂਟ ਤੇ ਕਿਉਂ ਲਾਉਂਗੀ ਮੈਂ? ਤੁਹਾਨੂੰ ਪਤਾ ਵਾ ਮੈਂ ਕਿਸੇ ਦੀ ਚੀਜ਼ ਪਾਈ ਹੋਈ ਨਾ ਆਪ ਪਾਉਂਦੀ ਨਹੀਂ ਹੈਗੀ, ਨਾ ਮੈਂ ਆਪਣੀ ਚੀਜ਼ ਪਾਈ ਹੋਈ ਕਿਸੇ ਨੂੰ ਦਵਾਂ। ਮੈਂ ਤਾਂ ਫਰੈਸ਼ ਲੈਣਾ ਲਹਿੰਗਾ, ਜਾਂ ਮੈਨੂੰ ਲਹਿੰਗਾ ਲੈ ਕੇ ਦਿਓ ਜਾਂ ਮੈਨੂੰ ਡਰੈਸ ਲੈ ਕੇ ਦਿਓ।
ਚੱਲ ਕੋਈ ਨਹੀਂ, ਸੋਚਦੇ ਆ। ਪਹਿਲੇ ਮੈਂ ਵੀਰੇ ਨਾਲ ਜਾ ਕੇ ਗੱਲ ਕਰਾਂ ਵੀ ਕਿੱਦਾਂ ਜਾਣਾ ਵਾ ਆਪਾਂ ਜਾਂ ਕਿਹਨੇ ਕਿਹਨੇ ਜਾਣਾ।
ਕਿਹਨੇ ਕਿਹਨੇ ਕੀ, ਆਪਾਂ ਸਾਰਿਆਂ ਨੇ ਹੀ ਜਾਣਾ, ਸਾਰਿਆਂ ਨੂੰ ਬੁਲਾਇਆ।
ਉਹ ਜਾਣਾ ਤਾਂ ਸਾਰਿਆਂ ਨਾਲ ਆ, ਪਰ ਵੀਰੇ ਨਾਲ ਤਾਂ ਇੱਕ ਵਾਰੀ ਸਲਾਹ ਕਰਨੀ ਪਊਗੀ।
ਠੀਕ ਆ।
ਚੱਲ ਮੈਂ ਜਾਣਾ ਦੁਕਾਨ ਤੇ।
ਗਿਆਰਾਂ ਵੱਜ ਗਏ, ਅਜੇ ਤੱਕ ਕੋਈ ਵੀ ਨਹੀਂ ਆਇਆ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣ ਜੀ, ਤੁਹਾਡਾ ਸਵਾਗਤ ਹੈ ਦੁਕਾਨ ਤੇ, ਹਨਾ? ਟਾਈਮ ਕਿੰਨਾ ਹੋ ਗਿਆ?
ਗਿਆਰਾਂ ਵੱਜ ਗਏ।
ਗਿਆਰਾਂ ਵੱਜ ਗਏ, ਹਨਾ?
ਹਾਂਜੀ
ਤੇ ਤੁਸੀਂ ਕਿਵੇਂ ਟੌਰ ਨਾਲ ਆਉਂਦੇ ਪਏ ਹੋ?
ਹਾਂਜੀ ਵੀਰੇ।
ਕਿਉਂ ਲੇਟ ਕਿਉਂ ਹੋ ਗਏ?
ਵੀਰੇ, ਅਸੀਂ ਨਾ ਗੁਰਦੁਆਰੇ ਗਏ ਸੀਗੇ।
ਅੱਛਾ, ਗਏ ਸੀ ਗੁਰਦੁਆਰੇ?
ਹਾਂਜੀ
ਹਾਂਜੀ ਵੀਰੇ।
ਹਾਂਜੀ।
ਅੰਦਰ ਗਏ ਸੀ ਗੁਰਦੁਆਰੇ ਦੇ?
ਨਹੀਂ ਵੀਰੇ।
ਨਹੀਂ ਵੀਰੇ, ਬਾਹਰੋਂ ਹੀ ਮੱਥਾ ਟੇਕ ਲਿਆ ਸੀ।
ਹਾਂਜੀ, ਉਹ ਲੰਘਦੇ ਪਏ ਸੀ ਨਾ ਗੁਰਦੁਆਰਾ ਬਾਹਰ ਹੀ ਸੀ, ਫਿਰ
ਹੂੰ
ਅਸਲੀ ਗੱਲ ਤਾਂ ਇਹ ਆ ਨਾ, ਬਹਾਨਾ ਗੁਰਦੁਆਰਾ ਸਾਹਿਬ ਦਾ ਲਾਤਾ।
ਅਸੀਂ ਦੇਖ ਲਏ।
ਕਦੇ ਵੀ ਧਾਰਮਿਕ ਗੱਲ ਦੇ ਵਿੱਚ ਝੂਠ ਨਹੀਂ ਬੋਲੀਦਾ ਹੁੰਦਾ, ਠੀਕ ਹੈ? ਗੁਰਦੁਆਰੇ ਜਾਣਾ, ਮੰਦਿਰ ਜਾਣਾ, ਝੂਠ ਨਹੀਂ ਬੋਲਣਾ, ਸਮਝੇ?
ਠੀਕ। ਹਾਂਜੀ।
ਜੀ।
ਹੁਣ ਮੈਨੂੰ ਦੱਸੋ ਸੱਚੀ ਸੱਚੀ ਕਿੱਥੇ ਗਏ ਸੀ?
ਵੀਰੇ, ਮੈਂ ਇਹਦੀ ਵੇਟ ਕਰੀ ਜਾਂਦੀ ਪਈ ਸੀ, ਇਹ ਮੇਰੀ ਵੇਟ ਕਰੀ ਜਾਂਦੀ ਪਈ ਸੀ, ਇੱਥੇ ਅਸੀਂ ਲੇਟ ਹੋ ਗਏ।
ਤੁਸੀਂ ਨਾ ਪੱਕੀਆਂ ਸਹੇਲੀਆਂ ਬਣ ਗਈਆਂ। ਪਹਿਲਾਂ ਤਾਂ ਤੂੰ ਕਹਿੰਦੀ ਸੀ ਕੁੜੀ ਰੱਖਣੀ ਨਹੀਂ, ਤੇ ਹੁਣ ਤੂੰ ਇਹੋ ਜਿਹੀ ਆੜੀ ਪਾ ਲਈ ਆ, ਲੇਟ ਵੀ ਆਉਣ ਲੱਗ ਗਿਆ। ਨਹੀਂ, ਵੇਟ ਤਾਂ ਤੁਸੀਂ ਕਰ ਰਹੇ ਸੀਗੇ, ਇੰਨਾ ਤਾਂ ਮੈਨੂੰ ਪਤਾ ਲੱਗ ਗਿਆ। ਕਰਕੇ ਕੀ ਆਏ ਹੋ? ਡੇਢ ਘੰਟਾ ਕੀ ਕੀਤਾ ਮੈਨੂੰ ਆਹ ਦੱਸੋ।
ਵੀਰੇ, ਇਹ ਨਾ ਮੈਨੂੰ ਇੱਕ ਦੁਕਾਨ ਤੇ ਲੈ ਗਈ, ਕਹਿੰਦੀ ਇੱਥੇ ਨਾ ਛੋਲੇ ਭਟੂਰੇ ਬਹੁਤ ਸਵਾਦ ਮਿਲਦੇ ਆ,
ਦੁਕਾਨ ਵੀ ਆ ਗਈ ਵੀਰੇ। ਬਹੁਤ ਸਵਾਦ ਸੀਗੇ।
ਤਾਂ ਕਰਕੇ ਲੇਟ ਹੋ ਗਏ।
ਕੋਈ ਗੱਲ ਨਹੀਂ, ਫਿਰ ਹੁਣ ਤੁਸੀਂ ਲੇਟ ਹੋ ਗਏ ਹੋ ਨਾ, ਹੁਣ ਤੁਹਾਨੂੰ ਬਣਦੀ ਸਜ਼ਾ ਵੀ ਮਿਲੂਗੀ। ਹੁਣ ਮੈਂ ਤੁਹਾਡੇ ਪੈਸੇ ਵੀ ਕੱਟੂੰਗਾ।
ਵੀਰੇ, ਇਦਾਂ ਹੋ ਹੀ ਨਹੀਂ ਸਕਦਾ ਕਿ ਤੁਸੀਂ ਸਾਡੇ ਪੈਸੇ ਕੱਟੋ।
ਕਿਉਂ?
ਵੀਰੇ, ਸਾਨੂੰ ਪਤਾ ਤੁਸੀਂ ਅੱਜ ਤੱਕ ਸਾਡੇ ਪੈਸੇ ਨਹੀਂ ਕੱਟੇ।
ਇਹੀ ਚੀਜ਼ ਦਾ ਤਾਂ ਤੁਸੀਂ ਫਾਇਦਾ ਚੱਕ ਰਹੇ ਹੋ, ਹਨਾ? ਕੋਈ ਨਹੀਂ, ਹੁਣ ਮੈਂ ਕੱਟਣੇ ਸ਼ੁਰੂ ਕਰੂੰਗਾ।
ਠੀਕ ਹੈ ਵੀਰੇ, ਕੋਈ ਗੱਲ ਨਹੀਂ, ਤੁਸੀਂ ਕੱਟ ਲਿਓ।
ਵੀਰੇ, ਤੁਸੀਂ ਮੇਰੇ ਨਾਲ ਕੱਟੇ, ਭਾਵੇਂ ਇਹਦੇ ਕੱਟ ਲਿਓ।
ਤੇ ਤੇਰੇ ਕਰਕੇ ਤਾਂ ਸਾਰਾ ਪੰਗਾ ਪਿਆ ਵਾ। ਜਦੋਂ ਦੀ ਤੂੰ ਆਈ ਆ ਨਾ, ਤੂੰ ਉਹਨੂੰ ਵੀ ਵਿਗਾੜਤਾ ਵਾ। ਪਹਿਲਾਂ ਕਦੇ ਲੇਟ ਨਹੀਂ ਆਈ ਉਹ। ਤੂੰ ਕਿਉਂ ਹਾਮੀ ਭਰਦੀ ਆ? ਤੂੰ ਤਾਂ ਸਿਆਣੀ ਆ ਨਾ, ਉਹਦੀਆਂ ਗੱਲਾਂ 'ਚ ਕਿਉਂ ਆਨੀ ਆ?
ਵੀਰੇ ਇਹਦੇ-
ਘਰੋਂ ਰੋਟੀ ਨਹੀਂ ਮਿਲਦੀ, ਸਵੇਰੇ ਸਵੇਰੇ ਭਟੂਰੇ ਖਾਣ ਚਲੇ ਗਏ ਹੋ।
ਵੀਰੇ, ਛੋਲੇ ਭਟੂਰੇ ਸਵਾਦ ਹੀ ਬੜੇ ਸੀਗੇ।
ਤੇ ਫਿਰ ਮੈਂ ਤਾਂ ਰਹਿ ਗਿਆ ਨਾ।
ਵੀਰੇ, ਉਸ ਤੋਂ ਅੱਗੇ ਨਾ ਨਾਨ ਛੋਲੇ ਵੀ ਆ, ਉੱਥੇ ਚੱਲਾਂਗੇ, ਤੁਸੀਂ ਵੀ ਸਾਡੇ ਨਾਲ ਹੀ ਚੱਲਿਓ।
ਹਾਂ, ਦੁਕਾਨ ਵਧਾ ਦਿੰਦੇ ਆ, ਨਾਨ ਛੋਲੇ ਖਾਣ ਚੱਲਦੇ ਆ।
ਨਹੀਂ, ਕੱਲ੍ਹ ਸਵੇਰੇ ਸਵੇਰੇ ਜਾ ਆਵਾਂਗੇ।
ਹਾਂ।
ਉਹ ਕੰਮ ਕਰ ਲਓ ਮੇਰੀ ਮਾਂ, ਕੰਮ ਕਰ ਲਓ।
ਅੱਛਾ।
ਸਫਾਈ ਸਫੂਈ ਕਰ ਦੋ। ਮੈਨੂੰ ਇੱਕ ਘੰਟੇ ਦੇ ਵਿੱਚ ਨਾ ਸਾਰੀ ਦੁਕਾਨ ਐਨ ਸਫਾਈ ਵਾਲੀ ਚਾਹੀਦੀ ਆ।
ਜੀ। ਜੀ।
ਐਂ ਤਾਂ ਚੱਲ ਗਈ ਦੁਕਾਨਦਾਰੀ।
ਕੱਲ੍ਹ ਨਾਨ ਛੋਲੇ ਵੀ ਖਾ।
ਉਹ ਕੰਮ ਕਰ ਲਓ ਕੰਮ, ਤੁਹਾਡੇ ਮੈਂ ਭਟੂਰੇ ਭਟਾਰੇ 'ਚ ਕੱਢ ਦੇਣੇ ਆ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਬੇ। ਉਹ ਇਹਨਾਂ ਨੂੰ ਸਮਝਾਇਆ ਕਰ ਭਰਾਵਾ, ਗਿਆਰਾਂ ਵਜੇ ਆਈਆਂ ਨੇ ਦੋਨੇ।
ਇੰਨੇ ਲੇਟ ਆਏ ਅੱਜ ਇਹ?
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਜਲਦੀ ਆਇਆ ਕਰੋ, ਠੀਕ ਹੈ?
ਤੂੰ ਕਿਹੜਾ ਜਲਦੀ ਆ ਗਿਆ? ਕੀ ਗੱਲ, ਅੱਜ ਰੋਲਾ ਪੈਂਦਾ ਪਿਆ ਸੀ ਕਮਰੇ 'ਚ?
ਕੋਈ ਭਾਜੀ ਰੌਲਾ ਤਾਂ ਕੋਈ ਨਹੀਂ।
ਦੇਖ ਬਾਈ, ਮੈਨੂੰ ਤਾਂ ਆਵਾਜ਼ ਆਈ ਸੀ, ਮੈਂ ਤਾਂ ਕਿਹਾ ਸਾਰਾ ਕੁਝ ਠੀਕ ਹੋ ਗਿਆ ਹੋਣਾ, ਅੱਜ ਕੋਈ ਨਵਾਂ ਹੀ ਮਸਲਾ ਛਿੜਿਆ ਲੱਗਦਾ ਸੀ।
ਉਹ ਭਾਜੀ, ਮਾਸੀ ਦਾ ਫੋਨ ਆਇਆ ਸੀ, ਤਰਨ ਦੀ ਇੰਗੇਜਮੈਂਟ ਆ।
ਤੇ ਉਹ 'ਚ ਰੋਲੇ ਵਾਲੀ ਕਿਹੜੀ ਗੱਲ ਆ, ਮੈਨੂੰ ਵੀ ਆਇਆ
ਉਹ ਭਾਜੀ ਇੰਨੇ ਲਹਿੰਗੇ ਲਿੱਤੇ ਹੋਏ ਆ, ਉਹ ਕਹਿੰਦੀ ਮੈਂ ਨਵਾਂ ਹੀ ਲੈਣਾ ਹੁਣ।
ਆ। ਹੁਣ ਐਨੀਵਰਸਰੀ ਤੇ ਤਾਂ ਨਵਾਂ ਲਹਿੰਗਾ ਲਿਆ ਸੀ। ਹੁਣ ਮੈਂ ਬੋਲਦਾ ਚੰਗਾ ਲੱਗਦਾ ਯਾਰ? ਤੂੰ ਤਾਂ ਆਪ ਸਮਝਦਾਰ ਆ, ਸਮਝਾ ਉਹਨੂੰ।
ਭਾਜੀ ਮੈਂ ਕੀ ਸਮਝਾਣਾ ਹੁਣ, ਜੇ ਜਾਣਾ ਵਾ ਕੱਪੜੇ ਤਾਂ ਨਵੇਂ ਲੈਣੇ ਹੀ ਪੈਣੇ ਆ ਨਾ ਭਾਜੀ।
ਯਾਰ, ਹਰ ਵਾਰੀ ਨਵੇਂ ਕੱਪੜੇ ਪਾਣੇ ਜ਼ਰੂਰੀ ਆ? ਇੱਕ ਵਾਰੀ ਪਾਇਆ ਲਹਿੰਗਾ ਹਜੇ।
ਭਾਜੀ ਤਰਨ ਦੀ ਇੰਗੇਜਮੈਂਟ ਆ, ਨਾਲੇ ਉਹ ਆਪਣੀ ਵੀਡੀਓ ਦੇਖਦੇ ਨੇ, ਉਹਨਾਂ ਨੂੰ ਤਾਂ ਪਤਾ ਕਿ ਇਹਨਾਂ ਨੇ ਆ ਪਾਇਆ ਹੋਇਆ ਵਾ ਪਹਿਲੇ।
ਫਿਰ ਇਦਾਂ ਕਰੋ, ਕੋਈ ਲੋੜ ਨਹੀਂ ਹੈਗੀ ਜਾਣ ਦੀ।
ਕਿਉਂ ਵੀਰੇ, ਹਰ ਫੰਕਸ਼ਨ ਤੇ ਅਗਲੇ ਆਉਂਦੇ ਨੇ।
ਗੱਲ ਸੁਣ ਮੇਰੀ, ਅੰਗੇਜਮੈਂਟ ਆ ਨਾ, ਕੋਈ ਵੱਡਾ ਫੰਕਸ਼ਨ ਤਾਂ ਨਹੀਂ ਹੈਗਾ। ਉੱਥੇ ਮੈਂ ਜਾਇਆ ਨਾ, ਜੇ ਤੁਸੀਂ ਜਾਓਗੇ ਨਾ, ਲਹਿੰਗਾ ਵੀ ਨਵਾਂ ਆਊਗਾ, ਤੇਰੇ ਵੀ ਕੱਪੜੇ ਨਵੇਂ ਆਉਗੇ। ਨਾਲੇ ਤੁਸੀਂ ਕਿਹੜਾ ਬੱਸਾਂ 'ਚ ਜਾਣਾ, ਤੁਸੀਂ ਤਾਂ ਟੈਕਸੀ ਕਰਕੇ ਜਾਣਾ ਨਾ। ਦਸ ਹਜ਼ਾਰ ਰੁਪਏ ਟੈਕਸੀ ਵਾਲੇ ਨੂੰ ਦੇਵਾਂਗੇ, ਆਪਣਾ ਪੰਜਾਹ ਹਜ਼ਾਰ ਨੂੰ ਹੱਥ ਪੈ ਜਾਣਾ। ਕੰਮ ਤੈਨੂੰ ਪਤਾ ਅੱਗੇ ਹੈ ਨਹੀਂਗਾ। ਵਿਆਹ ਤੇ ਚੱਲ ਪਾਂਗੇ ਸਾਰੇ ਜਾਣੇ ਇਕੱਠੇ, ਕਿਉਂਕਿ ਇੱਥੇ ਫਿਰ ਦੁਕਾਨ ਵੀ ਵਧਾਉਣੀ ਪੈਣੀ ਆ। ਇੱਥੇ ਮੈਂ ਜਾਇਆ ਨਾ, ਸ਼ਗਨ ਫੜਾ ਕੇ ਆ ਜਾਊਂਗਾ।
ਭਾਜੀ ਮੈਂ ਤਾਂ ਤੁਹਾਡੀ ਗੱਲ ਨੂੰ ਸਮਝਦਾ ਵਾਂ, ਪਰ ਸਿਮਰਨ ਨੂੰ ਮੈਂ ਕਿੱਦਾਂ ਸਮਝਾਵਾਂ?
ਦੇਖ ਵੀਰੇ, ਇਹ ਗੱਲਾਂ 'ਚ ਮੈਂ ਇਨਵੋਲਵ ਨਹੀਂ ਹੋ ਸਕਦਾ, ਇਹ ਤਾਂ ਤੈਨੂੰ ਸਾਂਭਣੀਆਂ ਪੈਣੀਆਂ ਨੇ।
ਥੋੜ੍ਹੀ ਬਹੁਤੀ ਬਚਤ ਵੀ ਕਰ ਲਈਏ ਕਿ ਸਾਰੇ ਪਾਸੇ ਜ਼ਰੂਰੀ ਕਿ ਪੈਸੇ ਲੁਟਾਣੇ ਹੀ ਨੇ। ਮਿੱਲਾਂ ਤਾਂ ਚੱਲਦੀਆਂ ਨਹੀਂ ਪਈਆਂ ਆਪਣੀਆਂ ਵੱਡੀਆਂ ਵੱਡੀਆਂ, ਇੰਨੇ ਤਾਂ ਕਾਰੋਬਾਰ ਹੈ ਨਹੀਂ।
ਭਾਜੀ
ਗਾਹਕ ਦੇਖ ਲੈ ਕਿੰਨੇ ਕੁ ਆ ਗਏ। ਸੀਜ਼ਨ ਦੇ ਵਿੱਚ ਆਪਾਂ ਵਿਹਲੇ ਬੈਠੇ ਹਾਂ, ਕੀ ਕਰਾਂਗੇ ਮੈਨੂੰ ਆਹ ਦੱਸ।
ਭਾਜੀ
ਹੁਣੇ ਆਪਾਂ ਯੂਨੀਵਰਸਿਟੀ ਦੇ ਇੰਨੇ ਪੈਸੇ ਲਾ ਕੇ ਹਟੇ ਹਾਂ।
ਭਾਜੀ ਗੱਲ ਤਾਂ ਤੁਸੀਂ ਸਹੀ ਕਹਿ ਰਹੇ ਹੋ, ਜੇ ਆਪਾਂ ਸਾਰੇ ਨਾ ਗਏ ਤਾਂ ਮਾਸੀ ਜੀ ਹੁਣਾਂ ਨੇ ਬੁਰਾ ਮਨਾਉਣਾ ਵਾ ਫਿਰ।
ਓ ਵੀਰੇ, ਮੈਂ ਆਪੇ ਸਮਝਾ ਦੂੰਗਾ ਉਹਨਾਂ ਨੂੰ ਵੀ ਪਤਾ ਕਾਰੋਬਾਰ ਚੱਲਦੇ ਪਏ ਨੇ। ਦੁਕਾਨ ਬੰਦ ਕਰਕੇ ਸਰਦਾ ਨਹੀਂ ਹੈਗਾ ਕਿਸੇ ਦਾ ਵੀ। ਤੁਸੀਂ ਦੋਨੋਂ ਜਾਓਗੇ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜਾ ਪੰਜਾਹ ਸੱਠ ਹਜ਼ਾਰ ਲੱਗਣਾ ਉਹ ਤਾਂ ਬਚੂਗਾ। ਸ਼ੌਂਕ ਵੀ ਪੁਗਾਣੇ ਨੇ, ਖਰਚਾ ਵੀ ਨਹੀਂ ਰੋਕਣਾ, ਕਿੱਦਾਂ ਗੁਜ਼ਾਰਾ ਹੋਊਗਾ ਯਾਰ? ਘਰ ਵੀ ਚਲਾਣੇ ਨੇ। ਅੱਗੇ ਤੋਂ ਕਮੇਟੀਆਂ 'ਚ ਅੱਸੀ ਹਜ਼ਾਰ ਵਾੜਤਾ, ਮੈਂ ਤੈਨੂੰ ਕੁਛ ਕਿਹਾ ਵਾ?
ਭਾਜੀ ਉਹ ਤਾਂ ਮਿਲ ਹੀ ਜਾਣੇ ਆ ਪੈਸੇ ਤੂੰ।
ਕਿੱਦਾਂ ਮਿਲ ਜਾਣਗੇ? ਅਗਲਾ ਕਹਿੰਦਾ ਬੰਦਾ ਭੱਜ ਗਿਆ। ਤੂੰ ਤਾਂ ਚੱਲਿਆ ਸੀ ਲੜਨ। ਕਾਕੇ ਪਿਆਰ ਨਾਲ ਹੱਲ ਹੁੰਦੇ ਨੇ, ਲੜ ਕੇ ਅੱਜ ਤੱਕ ਕਿਸੇ ਨੂੰ ਕੁਛ ਨਹੀਂ ਮਿਲਿਆ। ਜਦੋਂ ਪਹਿਲਾਂ ਗਿਆ ਕੰਮ ਕਰਨ ਤੋਂ ਪਹਿਲਾਂ ਸਲਾਹ ਲੈ ਲਿਆ ਕਰੋ, ਜਦੋਂ ਨੁਕਸਾਨ ਹੋ ਜਾਂਦਾ ਉਦੋਂ ਸਲਾਹਾਂ ਲੈਂਦੇ ਹੋ ਤੁਸੀਂ। ਅੱਸੀ ਹਜ਼ਾਰ ਉੱਥੇ ਵੜ ਗਿਆ, ਦੋ ਢਾਈ ਲੱਖ ਤੇਰਾ ਉੱਥੇ ਲੱਗ ਗਿਆ, ਹੁਣ ਪੰਜਾਹ ਹਜ਼ਾਰ ਨੂੰ ਹੱਥ ਹੁਣ ਪਾਉਣ ਲੱਗੇ ਆਪਾਂ। ਐਡਾ ਵੀ ਜ਼ਰੂਰੀ ਨਹੀਂ ਹੈਗਾ ਜਾਣਾ, ਠੀਕ ਆ? ਤੂੰ ਜਾ ਕੇ ਸਮਝਾ ਕਿ ਆਪਾਂ ਵਿਆਹ 'ਤੇ ਚੱਲਾਂਗੇ। ਵਿਆਹ 'ਤੇ ਭਾਵੇਂ ਤੁਸੀਂ ਦੋਨੇ ਚੱਲ ਜਿਓ, ਮੈਂ ਨਹੀਂ ਜਾਊਂਗਾ। ਹੁਣ ਇਸ ਵਾਰੀ ਮੈਨੂੰ ਜਾਣ ਦਿਓ।
ਚਲੋ ਭਾਜੀ ਮੈਂ ਕਹਿ ਕੇ ਦੇਖ ਲੈਂਦਾ। ਸਿਮਰਨ, ਮੇਰੀ ਨਾ ਵੀਰੇ ਨਾਲ ਗੱਲ ਹੋ ਗਈ ਆ, ਵੀਰਾ ਕਹਿੰਦਾ ਜ਼ਿਆਦਾ ਕੋਈ ਵੱਡਾ ਫੰਕਸ਼ਨ ਨਹੀਂ ਹੈਗਾ, ਇੰਗੇਜਮੈਂਟ ਆ, ਤਾਂ ਇਸ ਵਾਰ ਵੀਰਾ ਜਾਊਗਾ, ਵਿਆਹ ਤੇ ਆਪਾਂ ਸਾਰੇ ਜਾਵਾਂਗੇ।
ਤੁਸੀਂ ਸਿੱਧੀ ਦੱਸੋ ਨਾ, ਸਾਫ਼ ਗੱਲ ਕੀ ਆ?
ਸਾਫ਼ ਕੀ ਗੱਲ ਆ, ਵੀਰੇ ਨਾਲ ਗੱਲ ਹੋਈ ਆ, ਵੀਰੇ ਦੀ ਮਾਸੀ ਨਾਲ ਵੀ ਗੱਲ ਹੋਈ ਆ, ਮਾਸੀ ਕਹਿੰਦੇ ਘਰ ਦੇ ਘਰ ਦੇ ਹੀ ਆ ਆਪਾਂ।
ਕਿਉਂ ਆਪਾਂ ਘਰਦਿਆਂ ਦੇ ਵਿੱਚ ਨਹੀਂ ਆਂਦੇ?
ਉਹ ਘਰਦਿਆਂ 'ਚ ਤਾਂ ਆਨੇ ਆ, ਤੂੰ ਗੱਲ ਕਿਉਂ ਨਹੀਂ ਸਮਝਦੀ ਵੀ? ਦੇਖ ਜੇ ਵੀਰਾ ਜਾਊਗਾ ਨਾ ਪੰਜ ਸੱਤ ਹਜ਼ਾਰ ਖਰਚਾ ਆਊਗਾ, ਆਪਾਂ ਜਾਵਾਂਗੇ ਤਾਂ ਪੰਜਾਹ ਸੱਠ ਹਜ਼ਾਰ ਲੱਗ ਜਾਣਾ ਵਾ।
ਸਿੱਧੀ ਸਾਫ਼ ਗੱਲ ਇਹੀ ਆ ਕਿ ਖਰਚੇ ਕਰਕੇ ਮਨਾ ਕਰਦੇ ਪਏ ਹੋ, ਮੈਨੂੰ ਲਹਿੰਗਾ ਲੈ ਕੇ ਦੇਣਾ ਪਊਗਾ।
ਉਹ ਏਦਾਂ ਦੀ ਗੱਲ ਨਹੀਂ ਹੈਗੀ,
ਫਿਰ ਹੋਰ ਕਿੱਦਾਂ ਦੀ ਗੱਲ ਆ?
ਜੇ ਆਪਾਂ ਸਾਰੇ ਜਾਵਾਂਗੇ ਦੁਕਾਨ ਬੰਦ ਰਹੂਗੀ, ਉਹ ਨੁਕਸਾਨ ਅਲੱਗ ਹੋਊਗਾ, ਖਰਚਾ ਤਾਂ ਚੱਲ ਜਿਹੜਾ ਹੋਣਾ ਹੋਣਾ ਹੀ ਆ। ਵੀਰਾ ਜਾਊਗਾ ਪੰਜ ਸੱਤ ਹਜ਼ਾਰ ਲੱਗਣਾ ਵਾ, ਵੀਰੇ ਨੇ ਬੱਸ ਤੇ ਚੱਲ ਜਾਣਾ, ਆਪਾਂ ਜਾਵਾਂਗੇ ਟੈਕਸੀ ਕਰਾਂਗੇ, ਟੈਕਸੀ ਵਾਲੇ ਨੇ ਲੈਣੇ ਤਾਂ ਦਸ ਹਜ਼ਾਰ, ਵੀਹ ਹਜ਼ਾਰ ਲਹਿੰਗੇ ਤੇ ਲੱਗ ਜਾਣਾ ਵਾ, ਮੈਂ ਵੀ ਸੂਟ ਬੂਟ ਲਵਾਂਗਾ ਦਸ ਹਜ਼ਾਰ ਉਹ ਲੱਗ ਜਾਣਾ, ਚਾਲੀ ਪੰਜਾਹ ਹਜ਼ਾਰ ਲੱਗ ਜਾਣਾ ਏਦਾਂ ਹੀ ਗੱਲਾਂ 'ਚ।
ਮੈਨੂੰ ਨਹੀਂ ਪਤਾ, ਉਹਨਾਂ ਨੇ ਨਾ ਸਾਰਿਆਂ ਨੂੰ ਬੁਲਾਇਆ ਵਾ ਤਾਂ ਸਾਰਿਆਂ ਨੂੰ ਹੀ ਜਾਣਾ ਪੈਣਾ।
ਸਿਮਰਨ ਤੂੰ ਮੇਰੀ ਗੱਲ ਕਿਉਂ ਨਹੀਂ ਸਮਝਦੀ?
ਮੈਨੂੰ ਨਾ ਪਤਾ ਹੀ ਸੀਗਾ ਆਪਾਂ ਨੂੰ ਵੀਰੇ ਅੱਗੇ ਨਾ ਹੱਥ ਅੱਡਣੇ ਹੀ ਪੈਣੇ ਆ। ਜਦ ਤੱਕ ਬਟਵਾਰਾ ਨਹੀਂ ਨਾ ਹੁੰਦਾ, ਇਹ ਸਭ ਕੁਝ ਸਹੀ ਨਹੀਂ ਹੋਣਾ।
ਸਿਮਰਨ ਤੂੰ ਫੇਰ ਬਟਵਾਰੇ ਵਾਲੀ ਗੱਲ ਲੈ ਕੇ ਬਹਿ ਗਈ ਆ, ਐਡੀ ਤਾਂ ਕੋਈ ਗੱਲ ਵੀ ਹੈ ਨਹੀਂ ਜਿੱਡੀ ਤੂੰ ਬਣਾ ਲਈ ਆ।
ਜੇ ਖਰਚੇ ਦੀ ਗੱਲ ਆ ਨਾ ਤਾਂ ਰੁਕੋ।
ਹੈਲੋ ਗੋਲਡੀ ਵੀਰੇ।
ਇਹਦੇ ਰੇਟ ਤਾਂ ਲਾ ਲਾ। ਹੋ ਗਈ ਗੱਲ?
ਭਾਜੀ ਮੈਂ ਬੜਾ ਸਮਝਾ ਕੇ ਦੇਖ ਲਿਆ, ਪਰ ਉਹ ਕਹਿੰਦੀ ਮੈਂ ਜਾਣਾ ਹੀ ਜਾਣਾ ਵਾ।
ਫਿਰ ਹੁਣ ਕਿਵੇਂ ਕਰੀਏ ਯਾਰ? ਮੈਂ ਰਹਿਣ ਦਾ ਫਿਰ ਜਾਣ ਨੂੰ।
ਭਾਜੀ ਮੈਂ ਵੀ ਇਹੀ ਸੋਚ ਰਿਹਾ ਭਾਜੀ, ਵੈਸੇ ਮੇਰਾ ਮਨ ਨਹੀਂ ਹੈਗਾ ਜਾਣ ਦਾ, ਪਰ ਹੁਣ ਜੇ ਸਿਮਰਨ ਕਹਿ ਰਹੀ ਹੈ ਤਾਂ ਜਾਣਾ ਵਾ ਤਾਂ ਫਿਰ ਜਾਣਾ ਹੀ ਪੈਣਾ ਨਾ ਭਾਜੀ ਨਾਲ। ਐਂ ਕਰੋ, ਤੁਸੀਂ ਰਹਿ ਲਿਓ ਦੁਕਾਨ ਤੇ, ਨਾਲੇ ਦੁਕਾਨ ਵੀ ਬੰਦ ਨਹੀਂ ਹੋਊਗੀ। ਤੁਸੀਂ ਪੰਜਾਹ ਹਜ਼ਾਰ ਰੁਪਈਆ ਦੇ ਦਿਓ, ਅਸੀਂ ਕੱਪੜੇ ਲੈ ਆਉਂਦੇ ਹਾਂ।
ਮਤਲਬ ਮੇਰੇ ਕਹੇ ਦਾ ਕੋਈ ਅਸਰ ਨਹੀਂ, ਜੋ ਤੁਹਾਡੇ ਮਨ ਚ ਆਊਗਾ ਤੁਸੀਂ ਉਹ ਕਰੋਗੇ। ਤੁਸੀਂ ਕਦੇ ਫਾਇਦਾ ਨਹੀਂ ਸੋਚਣਾ, ਕਦੇ ਨੁਕਸਾਨ ਨਹੀਂ ਸੋਚਣਾ। ਜਦ ਮੈਂ ਤੁਹਾਨੂੰ ਕਹਿ ਕੇ ਭੇਜਤਾ ਕਿ ਤੁਸੀਂ ਵਿਆਹ ਤੇ ਸਾਰੇ ਜਾਣੇ ਚੱਲਾਂਗੇ, ਅੰਗੇਜਮੈਂਟ ਤੇ ਇੰਨਾ ਜ਼ਰੂਰੀ ਨਹੀਂ ਹੈਗਾ, ਫਿਰ ਆਪਾਂ ਜਿੱਦ ਕਰਨੀ ਹੁੰਦੀ ਆ। ਪੰਜਾਹ ਹਜ਼ਾਰ ਰੁਪਏ ਕਮਾਉਣ ਲੱਗੇ ਕਿੰਨਾ ਟਾਈਮ ਲੱਗਦਾ ਤੈਨੂੰ ਪਤਾ? ਜਾਂ ਲਿਆ ਕਮੇਟੀ ਵਾਲੇ ਤੋਂ ਵਾਪਸ, ਜਾਂ ਜਾਇਓ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ। ਜਿੱਥੇ ਦੇਖੋ ਨੁਕਸਾਨ, ਜਿੱਥੇ ਦੇਖੋ ਨੁਕਸਾਨ। ਮੇਰੇ ਕੋਲੇ ਤਾਂ ਪੇੜ ਲੱਗਿਆ ਨਾ ਪੈਸਿਆਂ ਦਾ, ਲਾ ਲਾ ਕੇ ਦੇਈ ਜਾਵਾਂ।
ਭਾਜੀ ਮੇਰਾ ਮਨ ਨਹੀਂ ਹੈਗਾ, ਹੁਣ ਮੈਂ ਕੀ ਕਰਾਂ ਇਹਦੇ 'ਚ ਦੱਸੋ?
ਮੇਰਾ ਮਨ ਹੈਗਾ ਜਾਣ ਦਾ, ਮੈਂ ਜਾਊਂਗਾ ਇਸ ਵਾਰੀ, ਦੇਖਦਾ ਕੀ ਹੁੰਦਾ ਫਿਰ। ਕੱਲਾ ਜਾਊਂਗਾ, ਤੁਹਾਡੇ ਦੋਨਾਂ ਚੋਂ ਕੋਈ ਨਹੀਂ ਜਾਊਗਾ। ਮੈਂ ਪੈਸੇ ਨਹੀਂ ਦੇਣੇ। ਹਾਂ, ਜੇ ਬਿਨਾਂ ਪੈਸੇ ਤੋਂ ਜਾਣਾ ਚੱਲ ਜਾਓ, ਮੈਨੂੰ ਕੋਈ ਇਤਰਾਜ਼ ਨਹੀਂ। ਜਦ ਮੈਂ ਤੁਹਾਨੂੰ ਕਹਿ ਰਿਹਾ ਮੇਰਾ ਖਰਚਾ ਆਣਾ ਸਿਰਫ ਪੰਜ ਸੱਤ ਹਜ਼ਾਰ ਰੁਪਈਆ, ਤੁਹਾਡਾ ਆਣਾ ਪੰਜਾਹ ਸੱਠ ਹਜ਼ਾਰ ਰੁਪਈਆ, ਐਡਾ ਵੀ ਕਿਤੇ ਕੋਈ ਜ਼ਰੂਰੀ ਨਹੀਂ ਹੈਗਾ।
ਫਿਰ ਤੁਸੀਂ ਆਪੇ ਹੀ ਸਮਝਾ ਕੇ ਦੇਖ ਲਓ ਭਾਜੀ ਸਾਨੂੰ।
ਮੈਂ ਨਹੀਂ ਗੱਲ ਕਰਨੀ ਕਿਸੇ ਨਾਲ, ਨਾ ਮੈਂ ਪਹਿਲਾਂ ਕੀਤੀ ਆ, ਨਾ ਮੈਂ ਹੁਣ ਕਰਨੀ ਆ। ਜਿਹੜੀ ਤੇਰੀ ਜ਼ਿੰਮੇਵਾਰੀ ਆ ਤੂੰ ਸਾਂਭਣੀ ਆ, ਜਿਹੜਾ ਮੈਂ ਤੈਨੂੰ ਗੱਲ ਕਹੀ ਆ ਤੂੰ ਦੇਖਣਾ ਉਹ।
ਹੈਲੋ, ਹਾਂਜੀ ਹਾਂਜੀ ਭਾਜੀ ਮੇਰੇ ਕੋਲ ਹੀ ਨੇ, ਆਹ ਕਰ ਲਓ ਗੱਲ।
ਕੌਣ ਆ?
ਭਾਜੀ ਉਹ ਮੈਰਿਜ ਬਿਊਰੋ ਤੋਂ ਫੋਨ ਆ, ਬੁਲਾ ਰਹੇ ਆ ਤੁਹਾਨੂੰ।
ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਮੈਂ ਆਵਾਂ ਜੀ?
ਚਲੋ ਮੈਂ ਆ ਗਿਆ ਜੀ। ਠੀਕ ਹੈ ਜੀ, ਠੀਕ ਹੈ। ਯਾਰ ਇਹ ਤਾਂ ਉਹੀ ਨਹੀਂ ਜਿਹਨੇ ਤੇਰਾ ਰਿਸ਼ਤਾ ਕਰਾਇਆ ਸੀ?
ਹਾਂਜੀ ਭਾਜੀ, ਉਹੀ ਨੇ।
ਪਹਿਲਾਂ ਰੌਲਾ ਨਿਬੜਦਾ ਨਹੀਂ ਪਿਆ, ਹੋਰ ਆ ਗਈ, ਹੋਰ ਕਲੇਸ਼ ਵੱਧ ਜਾਣਾ। ਯਾਰ ਮੈਂ ਤਾਂ ਨਾ ਨਾ ਕਰ ਦੇਣੀ ਇਹਨਾਂ ਨੂੰ, ਮੈਂ ਨਹੀਂ ਆਹ ਝੰਜੜਾਂ 'ਚ ਪੈ ਸਕਦਾ ਬਾਈ।
ਉਹ ਭਾਜੀ, ਪਹਿਲੇ ਗੱਲ ਤਾਂ ਕਰ ਲਓ, ਰਿਸ਼ਤਾ ਤਾਂ ਦੇਖ ਲਓ ਪਹਿਲੇ ਕੀ ਕਰਨਾ ਚਾਹੁੰਦੇ ਹੋ। ਤੁਸੀਂ ਪਹਿਲੀ ਨਾ ਕਹੀ ਜਾਂਦੇ ਹੋ।
ਆ ਜਿਹੜੇ ਪਹਿਲਾਂ ਕਰਾਏ ਆ ਕਿੰਨੇ ਕੁ ਵਧੀਆ ਚੱਲ ਪਏ ਤੇਰੇ?
ਕੀ ਮਤਲਬ ਭਾਜੀ?
ਇੱਕ ਗੱਲ ਤਾਂ ਤੇਰੇ ਤੋਂ ਕਹਿ ਨਹੀਂ ਹੋ ਰਹੀ ਯਾਰ। ਮੇਰਾ ਮੂੰਹ ਨਾ ਖੁਲਾਇਆ ਕਰ ਬਾਈ, ਮੈਂ ਮੈਂ ਨਹੀਂ ਚਾਹੁੰਦਾ ਮੇਰੇ ਮੂੰਹ 'ਚ ਕੋਈ ਇਹੋ ਜਿਹਾ ਸ਼ਬਦ ਨਿਕਲੇ ਜਿਹੜਾ ਤੁਹਾਨੂੰ ਬੁਰਾ ਲੱਗੇ।
ਭਾਜੀ ਕੋਈ ਨਹੀਂ, ਮੈਂ ਨਾ ਸ਼ਾਮ ਤੱਕ ਆਪੇ ਸਿਮਰਨ ਨੂੰ ਸਮਝਾ ਲੂੰਗਾ। ਤੁਸੀਂ ਉਹਨਾਂ ਦਾ ਫੋਨ ਆਇਆ, ਤੁਸੀਂ ਉੱਧਰ ਜਾਓ।
ਦੁਕਾਨ ਤੇ ਰਹੀਂ ਭਰਾਵਾ, ਕਿਤੇ ਜਾਈ ਨਾ, ਕੰਮ 'ਚ ਥੋੜ੍ਹਾ ਜਿਹਾ ਧਿਆਨ ਦੇ ਦਿਓ ਯਾਰ, ਦੋ ਪੈਸੇ ਕਮਾ ਲਈਏ।
ਆਇਆ ਸੀਗਾ ਤੁਹਾਡਾ ਭਰਾ ਮੇਰੇ ਕੋਲ, ਤੁਹਾਡਾ ਬਾਇਓਡਾਟਾ ਤੇ ਫੋਟੋ ਦੇ ਕੇ ਗਿਆ। ਤੇ ਜੋ ਜੋ ਇੱਥੇ ਲਿਖਿਆ ਸਾਰਾ ਕੁਝ ਸੱਚ ਆ ਇਹ? ਛੱਤੀ ਸਾਲ ਤੇਰੀ ਉਮਰ ਹੋ ਗਈ, ਤੂੰ ਵਿਆਹ ਕਿਉਂ ਨਹੀਂ ਕਰਾਇਆ ਅਜੇ ਤੱਕ?
ਦੇਖੋ ਜੀ, ਉਮਰ ਤਾਂ ਸੱਚ ਹੀ ਹੈ, ਇੰਨੀ ਹੋਈ ਆ, ਬਸ ਘਰ ਦੀਆਂ ਜ਼ਿੰਮੇਵਾਰੀਆਂ ਕਰਕੇ ਵਿਆਹ ਨਹੀਂ ਕਰਾਇਆ। ਦੂਜਾ ਇੱਥੇ ਇਨਕਮ ਲਿਖੀ ਹੋਈ ਆ ਡੇਢ ਤੋਂ ਦੋ ਲੱਖ, ਇੰਨੀ ਹੈ ਨਹੀਂ ਜੀ। ਇਨਕਮ ਜਿਹੜੀ ਆ ਪੰਜਾਹ ਤੋਂ ਸੱਠ ਹਜ਼ਾਰ ਹੀ ਹੈ, ਇਸ ਤੋਂ ਵੱਧ ਨਹੀਂ ਹੈਗੀ।
ਉਹ ਵੀਰ ਮੇਰਿਆ, ਝੂਠ ਨੂੰ ਨਾ ਤੂੰ ਜੋ ਇੱਥੇ ਲਿਖਿਆ ਝੂਠ ਨੂੰ ਝੂਠ ਹੀ ਰਹਿਣ ਦੇ। ਮੈਂ ਆਪਣੇ ਆਪ ਹੀ ਸਾਰਾ ਕੁਝ ਹੈਂਡਲ ਕਰ ਲੂੰਗਾ। ਨਾਲੇ ਤੇਰੀ ਉਮਰ ਛੱਤੀ ਸਾਲ ਆ, ਆਪਾਂ ਉਹਨਾਂ ਨੂੰ ਕੁੜੀ ਵਾਲਿਆਂ ਨੂੰ ਤੀਹ ਸਾਲ ਹੀ ਦੱਸਣੀ ਆ।
ਦੇਖੋ ਜੀ, ਤੁਸੀਂ ਮੇਰੇ ਤੋਂ ਵੱਧ ਸਿਆਣੇ ਹੋ, ਤੁਸੀਂ ਮੈਨੂੰ ਲੱਗਦਾ ਪਹਿਲਾਂ ਵੀ ਰਿਸ਼ਤੇ ਕਰਾਏ ਹੋਣਗੇ, ਪਰ ਝੂਠ ਬੋਲ ਕੇ ਬਣਾਇਆ ਹੋਇਆ ਰਿਸ਼ਤਾ ਬਾਹਲੀ ਦੇਰ ਨਿਭਦਾ ਨਹੀਂ ਹੁੰਦਾ।
ਉਹ ਵੀਰ ਮੇਰਿਆ, ਤੂੰ ਇੰਨੀ ਟੈਨਸ਼ਨ ਨਾ ਲੈ, ਮੈਂ ਆਪਦੇ ਆਪ ਸਾਰਾ ਕੁਝ ਕਰ ਲੂੰਗਾ। ਮੈਨੂੰ ਪੰਦਰਾਂ ਸਾਲ ਹੋ ਗਏ ਮੈਰਿਜ ਬਿਊਰੋ ਚਲਾਉਂਦੇ ਨੂੰ, ਸਾਰੇ ਰਿਸ਼ਤੇ ਮੈਂ ਜਿੰਨੇ ਵੀ ਕਰਾਏ ਨੇ ਸਾਰੇ ਨੇਪਰੇ ਹੀ ਚੜੇ ਨੇ। ਟੈਨਸ਼ਨ ਨਾ ਲੈ ਤੂੰ,
ਠੀਕ ਹੈ ਜੀ, ਜਿੱਦਾਂ ਤੁਹਾਨੂੰ ਠੀਕ ਲੱਗਦਾ ਤੁਸੀਂ ਉੱਦਾਂ ਕਰ ਲਓ।
ਟੈਨਸ਼ਨ ਨਾ ਲੈ ਤੂੰ, ਆਰਾਮ ਨਾਲ ਘਰੇ ਜਾ, ਮੈਂ ਆਪਣੇ ਆਪ ਕਰ ਲੂੰ ਸਾਰਾ ਕੁਝ।
ਸਿਮਰਨ, ਮੈਂ ਸਮਾਨ ਮਿਲਾ ਲਿਆ ਵਾ, ਤੁਸੀਂ ਆ ਟਿਕਾ ਦਿਓ, ਠੀਕ ਆ?
ਹੋਰ ਵੀ ਬਾਵੇ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਠੀਕ ਠਾਕ ਹੈ?
ਵਧੀਆ ਭਾਜੀ, ਤੁਸੀਂ ਸੁਣਾਓ?
ਬਾ ਵਧੀਆ। ਕਿੱਦਾਂ ਚੱਲਦਾ ਕੰਮ ਕਾਰ?
ਕੰਮ ਕਾਰ ਵਧੀਆ ਵਾ। ਆ ਜਾਓ ਅੰਦਰ ਆ ਜਾਓ।
ਵਧੀਆ ਆ, ਪਰ ਮੈਨੂੰ ਲੱਗਦਾ ਨਹੀਂ ਵਧੀਆ।
ਕਿਉਂ ਭਾਜੀ, ਕੀ ਹੋ ਗਿਆ?
ਸਿਮਰਨ ਦਾ ਮੈਨੂੰ ਫੋਨ ਆਇਆ ਸੀ।
ਸਿਮਰਨ ਦਾ ਫੋਨ ਆਇਆ? ਉਹ ਤਾਂ ਵੈਸੇ ਆਇਆ ਹੋਣਾ ਹਾਲ ਚਾਲ ਪੁੱਛਣ ਲਈ।
ਹਾਲ ਚਾਲ ਤਾਂ ਅਸੀਂ ਇੱਕ ਦੂਜੇ ਦਾ ਪੁੱਛਦੇ ਹੀ ਰਹਿੰਦੇ ਆ। ਕੋਈ ਰਿਸ਼ਤੇਦਾਰੀ 'ਚ ਵਿਆਹ ਤੁਹਾਡੇ?
ਨਹੀਂ, ਵਿਆਹ ਨਹੀਂ ਭਾਜੀ, ਅੰਗੇਜਮੈਂਟ ਆ ਮਾਸੀ ਦੇ ਮੁੰਡੇ ਦੀ।
ਅੱਛਾ, ਕੌਣ ਜਾ ਰਿਹਾ ਉੱਥੇ?
ਵੱਡੇ ਭਾਜੀ ਜਾਣਗੇ।
ਤੇ ਤੂੰ ਕਿਉਂ ਨਹੀਂ ਜਾਏਂਗਾ ਤੇ ਸਿਮਰਨ ਕਿਉਂ ਨਹੀਂ ਜਾਊਗੀ?
ਉਹ ਤਾਂ ਭਾਜੀ ਸਾਡੇ ਭਰਾਵਾਂ ਦੀ ਆਪਣੀ ਸੈਟਿੰਗ ਆ ਨਾ, ਕਿਤੇ ਉਹ ਚੱਲ ਜਾਂਦੇ, ਕਿਤੇ ਅਸੀਂ ਚੱਲ ਜਾਂਦੇ ਆ।
ਮੈਨੂੰ ਆਇਆ ਸੀ ਸਿਮਰਨ ਦਾ ਫੋਨ, ਉਹ ਕਹਿੰਦੀ ਮੈਂ ਇਸ ਫੰਕਸ਼ਨ ਤੇ ਜਾਣਾ ਆ, ਤੇ ਤੂੰ ਵੀ ਉੱਥੇ ਜਾਣਾ ਚਾਹੀਦਾ ਤੇ ਸਿਮਰਨ ਵੀ ਜਾਣੀ ਚਾਹੀਦੀ ਉੱਥੇ।
ਭਾਜੀ ਇੱਦਾਂ ਥੋੜ੍ਹੀ ਆ, ਉਹ ਤਾਂ ਸਾਡੀ ਫੈਮਿਲੀ ਮੈਟਰ ਹੈ, ਅਸੀਂ ਜਾਈਏ ਨਾ ਜਾਈਏ।
ਸਿਮਰਨ ਤੇਰੀ ਫੈਮਿਲੀ ਦਾ ਹਿੱਸਾ ਨਹੀਂ ਹੈਗੀ?
ਹੈਗੀ ਆ।
ਤੇ ਮੈਂ ਤੁਹਾਡੀ ਫੈਮਿਲੀ ਦਾ ਹਿੱਸਾ ਨਹੀਂ ਹੈਗਾ?
ਹੈਗੇ ਹੋ।
ਫੇਰ ਜੇ ਉਹਨੇ ਮੈਨੂੰ ਫੋਨ ਕੀਤਾ, ਕਿਸੇ ਗੱਲ ਨੂੰ ਹੀ ਕੀਤਾ ਵੀ ਮੈਂ ਜਾਣਾ, ਤੂੰ ਕਿਹਾ ਹੋਣਾ ਵੀ ਮੈਂ ਨਹੀਂ ਜਾਣਾ, ਵੀਰਾ ਜਾਊਗਾ, ਆਹੀ ਕਿਹਾ ਹੋਣਾ।
ਹਾਂਜੀ ਭਾਜੀ, ਉਹ ਤਾਂ ਸਾਡੇ ਭਰਾਵਾਂ ਦੀ ਆਪਸੀ ਗੱਲ ਹੋਈ ਆ। ਜੇ ਹੁਣ ਮੈਂ ਤੇ ਸਿਮਰਨ ਜਾਂਦੇ ਆ, ਹਫਤਾ ਦੁਕਾਨ ਬੰਦ ਰਹੂਗੀ, ਖਰਚਾ ਅਲੱਗ ਹੋ ਜਾਣਾ ਵਾ।
ਵਿਆਹ ਕਰਾਇਆ ਸੀ ਨਾ?
ਹਾਂਜੀ।
ਵਿਆਹ ਤੋਂ ਬਾਅਦ ਖਰਚੇ ਵੱਧਦੇ ਹੀ ਹੁੰਦੇ ਆ।
ਉਹ ਭਾਜੀ ਖਰਚੇ ਵੱਧਦੇ ਹੁੰਦੇ ਆ, ਪਰ ਸਾਨੂੰ ਪਤਾ ਵਾ ਵੀ ਕਿੱਥੋਂ ਪੈਸੇ ਬਚਦੇ, ਉੱਥੋਂ ਬਚਾਉਣੇ ਵੀ ਤਾਂ ਹੈਗੇ ਆ।
ਕਿੰਨਾ ਖਰਚਾ ਹੋ ਜਾਊਗਾ?
ਭਾਈ ਪੰਜਾਹ ਹਜ਼ਾਰ ਰੁਪਏ ਖਰਚਾ ਆ ਜਾਣਾ, ਉਸ ਤੋਂ ਬਾਅਦ ਦੁਕਾਨ ਬੰਦ ਰਹੂ, ਗਾਹਕ ਅਲੱਗ ਮੁੜੂ, ਉਹ ਨੁਕਸਾਨ ਅਲੱਗ ਹੋਣਾ ਵਾ।
ਉਹ ਯਾਰ ਮੇਰੀ ਗੱਲ ਸੁਣ, ਆਹ ਫੜ ਪੈਸੇ ਲੈਣ ਲਈ, ਪੰਜਾਹ ਹਜ਼ਾਰ ਤਾਂ ਹੋ ਹੀ ਜਾਣਾ ਵਾ। ਤੂੰ ਆਹ ਰੱਖ ਲਾ, ਸਿਮਰਨ ਵਿਆਹ ਤੇ ਜਾਣੀ ਚਾਹੀਦੀ ਆ। ਮੈਨੂੰ ਨਹੀਂ ਪਤਾ ਕਿੱਦਾਂ ਕਰਨਾ ਕਿੱਦਾਂ ਨਹੀਂ ਕਰਨਾ, ਆਪੇ ਦੇਖੀ।